ਮਨਦੀਪ ਰਿੰਪੀ ਦੇ ਨਾਵਲ ਵਕਤ ਦੇ ਖੀਸੇ 'ਚੋਂ ਦਾ ਅਗਲਾ ਭਾਗ 2। ਡੈਡੀ ਜੀ ਉੱਠੋ, ਅੱਜ ਕਿੰਨਾ ਦਿਨ ਚੜ੍ਹ ਆਇਆ। ਸ਼ਰਨਜੀਤ ਦੀ ਆਵਾਜ਼ ਕੰਨਾਂ ਵਿੱਚ ਪਈ ਤਾਂ ਅੱਖਾਂ ਮਲਦਿਆਂ ਮਲਦਿਆਂ ਆਸੇ-ਪਾਸੇ ਵੇਖਦਾ ਹਾਂ। ਸੱਚੀ ਮੁੱਚੀ ਸੂਰਜ ਵੀ ਚੜ੍ਹ ਗਿਆ ਤੇ ਮੈਂ ਪਤਾ ਨਹੀਂ ਕਿਹੜਿਆਂ ਸੁਪਨਿਆਂ ਦੀਆਂ ਪੀਂਘਾਂ ਤੇ ਝੂਟ ਰਿਹਾ ਸਾਂ ਹਾਲੇ ਤਾਈਂ। ਸੁਪਨੇ ਕਿਹੜੇ ਯਾਦ ਰਹਿੰਦੇ, ਅੱਧ ਪਚੱਧੇ ਜਿਹੇ ਘੁੰਮਦੇ ਰਹਿੰਦੇ ਮਨ 'ਚ ਤੇ ਨਾ ਕਿਸੇ ਦਾ ਸਿਰ ਨਾ ਮੂੰਹ। ਕੁਝ ਪਤਾ ਨਹੀਂ ਲੱਗਦਾ। ਕਦੇ ਟਿੱਬਿਆਂ ਦੀ ਤੱਤੀ ਰੇਤ ਵਿੱਚ ਤੁਰਿਆ ਰਹਿੰਦਾ ਸਾਰੀ ਸਾਰੀ ਰਾਤ ਤੇ ਵਾਟ ਮੁੱਕਣ ਦਾ ਨਾਂ ਨਹੀਂ ਲੈਂਦੀ ਤੇ ਕਦੇ-ਕਦੇ ਇੰਜ ਲੱਗਦਾ ਜਿਵੇਂ ਕਿਸੇ ਉੱਚੀ ਪਹਾੜੀ ਤੋਂ ਡਿੱਗ ਪਿਆ ਹੋਵਾਂ। ਇੱਕਦਮ ਅੱਖ ਖੁੱਲ੍ਹ ਜਾਂਦੀ, ਪਰ ਪੂਰਾ ਸੁਪਨਾ ਕਦੇ ਵੀ ਯਾਦ ਨਹੀਂ ਰਹਿੰਦਾ। ਸ਼ਰਨਜੀਤ ਆਪਣੇ ਆਈਲੈਟਸ ਸੈਂਟਰ ਜਾਣ ਲਈ ਤਿਆਰ ਹੁੰਦੀ ਹੋਈ ਤੁਰਦੀ ਫਿਰਦੀ ਪੁੱਛਦੀ, ਡੈਡੀ ਜੀ ਤੁਹਾਡੀ ਸਿਹਤ ਤਾਂ ਠੀਕ ਹੈ? ਹਾਂ ਠੀਕ ਆ, ਅੱਜ ਅਖਬਾਰ ਨਹੀਂ ਆਇਆ। ਮੈਂ ਉਹਦਾ ਧਿਆਨ ਹੋਰ ਪਾਸੇ ਲਾਉਣ ਲਈ ਪੁੱਛਦਾ। ਸ਼ਰਨਜੀਤ ਝੱਟ ਗੇਟ ਮੂਹਰਿਓਂ ਅਖਬਾਰ ਲਿਆ ਮੇਰੇ ਹੱਥ ਧਰਦੀ ਹੋਈ ਆਪਣਾ ਫਿਕਰ ਜ਼ਾਹਰ ਕਰਦੀ, ਡੈਡੀ ਜੀ ਤੁਸੀਂ ਕਾਹਦੀਆਂ ਟੈਨਸ਼ਨਾਂ ਚੁੱਕੀ ਫਿਰਦੇ ਰਹਿੰਦੇ ਹੋ? ਬਹੁਤਾ ਸੋਚਿਆ ਨਾ ਕਰੋ, ਸੋਚਣ ਨਾਲ ਕੀ ਹੋਣਾ? ਬੀਪੀ ਤਾਂ ਤੁਹਾਡਾ ਅੱਗੇ ਹੀ ਠੀਕ ਨਹੀਂ ਰਹਿੰਦਾ, ਖੁਸ਼ ਰਿਹਾ ਕਰੋ। ਦੇਖਿਓ ਜਿੱਦਣ ਕੈਨੇਡਾ ਵਾਲਾ ਜਹਾਜ਼ ਮੈਨੂੰ ਲੈ ਗਿਆ, ਆਪਣੇ ਘਰ ਦੇ ਸਾਰੇ ਰੋਣੇ ਧੋਣੇ ਹੁੰਜੇ ਜਾਣੇ। ਉਹਦੀਆਂ ਗੱਲਾਂ ਸੁਣ ਮੇਰੇ ਚਿਹਰੇ ਤੇ ਮੁਸਕਰਾਹਟ ਦੀ ਪਰਤ ਫੈਲ ਗਈ। ਮਨ ਵਿੱਚ ਆਇਆ, ਸਿਆਣੇ ਸੱਚ ਹੀ ਕਹਿੰਦੇ, ਧੀਆਂ ਤਾਂ ਧਿਰਾਂ ਹੁੰਦੀਆਂ। ਅਖਬਾਰ ਦੇ ਪੰਨੇ ਫਰੋਲਦਿਆਂ ਅਚਾਨਕ ਮੇਰੀ ਨਿਗਾਹ ਇੱਕ ਪੰਨੇ ਤੇ ਆ ਕੇ ਚਿਪਕ ਗਈ। ਪੰਨੇ ਤੇ ਇੱਕ ਖੂਬਸੂਰਤ ਨੌਜਵਾਨ ਦੀ ਤਸਵੀਰ ਥੱਲੇ ਉਕਰਿਆ ਹੋਇਆ ਗੁੰਮਸ਼ੁਦਾ ਦੀ ਭਾਲ ਪੜ੍ਹ ਮੇਰੇ ਪੈਰਾਂ ਥੱਲਿਓਂ ਜ਼ਮੀਨ ਖਿਸਕਣ ਵਾਲੀ ਹੋ ਗਈ। ਮੈਂ ਤਾਂ ਇਸ ਮੁੰਡੇ ਨੂੰ ਚੰਗੀ ਤਰ੍ਹਾਂ ਪਛਾਣਦਾ ਹਾਂ, ਇਹਦਾ ਤਾਂ ਗਿੰਦੀ ਕੋਲ ਨਿੱਤ ਆਉਣਾ ਜਾਣਾ ਹੈ। ਹਾਲੇ ਪਿਛਲੇ ਹਫ਼ਤੇ ਤਾਂ ਮੈਂ ਇਹਨੂੰ ਆਪਣੇ ਘਰ ਵੇਖਿਆ। ਪੂਰੀ ਖਬਰ ਪੜ੍ਹਨ ਤੋਂ ਪਹਿਲਾਂ ਹੀ ਦਿਲ ਦੀ ਧੜਕਣ ਵਧ ਗਈ। ਪੈਰ ਆਪ ਮੁਹਾਰੇ ਹੀ ਕਮਰੇ ਵਿੱਚ ਮੋਟਰਸਾਈਕਲ ਵੱਲ ਨੂੰ ਤੁਰ ਪਏ ਤੇ ਅੱਖਾਂ ਨੰਬਰ ਪਲੇਟ ਤੇ ਉਕਰੇ ਨੰਬਰ ਪੜ੍ਹਨ ਲਈ ਕਾਹਲੀਆਂ ਪੈ ਗਈਆਂ। ਜਦੋਂ ਮੋਟਰਸਾਈਕਲ ਤੋਂ ਪੱਲੀ ਹਟਾਉਂਦਾ ਹਾਂ ਤਾਂ ਨੰਬਰ ਪਲੇਟ ਕਿਧਰੇ ਵੀ ਨਜ਼ਰ ਨਹੀਂ ਆਉਂਦੀ। ਅਖਬਾਰ ਵਾਲੇ ਮੁੰਡੇ ਵਾਂਗੂ ਇਸ ਮੋਟਰਸਾਈਕਲ ਦੀ ਨੰਬਰ ਪਲੇਟ ਲਾਪਤਾ ਹੈ। ਅਖਬਾਰ ਵਿੱਚ ਦਿੱਤੇ ਮੋਟਰਸਾਈਕਲ ਦਾ ਵੇਰਵਾ ਇਨ ਬਿਨ ਇਸ ਮੋਟਰਸਾਈਕਲ ਨਾਲ ਫਿੱਟ ਬੈਠਦਾ। ਸਮਝ ਨਹੀਂ ਆਉਂਦਾ ਇਸ ਮੋਟਰਸਾਈਕਲ ਤੋਂ ਕੀ ਕਿਆਸ ਲਗਾਵਾਂ। ਇਹ ਮੋਟਰਸਾਈਕਲ ਇਸ ਹਾਲਤ ਵਿੱਚ ਮੇਰੇ ਘਰ 'ਚ ਕੀ ਕਰ ਰਿਹਾ? ਤਰ੍ਹਾਂ ਤਰ੍ਹਾਂ ਦੇ ਸਵਾਲ ਮੇਰੇ ਮਨ ਦੀਆਂ ਕੰਧਾਂ ਤੇ ਉਘੜਦੇ। ਜਦੋਂ ਮੇਰੀਆਂ ਕੰਬਦੀਆਂ ਲੱਤਾਂ ਮੇਰੇ ਸਰੀਰ ਦਾ ਭਾਰ ਸਾਂਭਣ ਤੋਂ ਜਵਾਬ ਦੇਣ ਲੱਗੀਆਂ ਤਾਂ ਮੈਂ ਮੁੜ ਮੰਜਾ ਮੱਲਿਆ। ਰਣਜੀਤ ਦੇ ਹੱਥ 'ਚ ਚਾਹ ਦਾ ਗਲਾਸ ਵੇਖ ਮੈਂ ਕੰਬਦਿਆਂ ਹੱਥਾਂ ਨਾਲ ਗਲਾਸ ਫੜ ਜਦੋਂ ਮੂੰਹ ਨੂੰ ਲਾਇਆ, ਉਹ ਮੇਰੇ ਚਿਹਰੇ ਨੂੰ ਪੜ੍ਹਦੀ ਹੋਈ ਪੁੱਛਦੀ ਹੈ, ਕੀ ਗੱਲ, ਤੁਸੀਂ ਠੀਕ ਨਹੀਂ ਲੱਗ ਰਹੇ? ਰਾਤ ਵੀ ਤੁਸੀਂ ਜਾਗਦਿਆਂ ਨੇ ਤੁਰ ਫਿਰ ਕੇ ਅੱਖਾਂ 'ਚ ਕੱਢ ਦਿੱਤੀ। ਨਾ ਚਾਹੁੰਦੇ ਹੋਏ ਵੀ ਮੇਰੇ ਮੂੰਹੋਂ ਉਹਦੇ ਸਵਾਲ ਦੇ ਜਵਾਬ ਵਿੱਚ ਸਵਾਲ ਨਿਕਲਦਾ ਹੈ, ਗਿੰਦੀ ਨਹੀਂ ਉੱਠਿਆ ਹਾਲੇ ਤੱਕ? 2-3 ਦਿਨਾਂ ਤੋਂ ਵੇਖਦਾ ਇਹ ਘਰ ਹੀ ਪਿਆ ਰਹਿੰਦਾ, ਚੰਗਾ ਨਹੀਂ ਜਾਂਦਾ ਕਿਧਰੇ। ਜਦੋਂ ਘਰੋਂ ਬਾਹਰ ਹੁੰਦਾ ਤਾਂ ਮਨ ਨੂੰ ਉਂਝ ਪੁੱਠੇ ਸਿੱਧੇ ਸਵਾਲ ਤੰਗ ਕਰਦੇ। ਆਖਰ ਰਣਜੀਤ ਤਾਂ ਆਪਣੇ ਕੰਮ ਵਿੱਚ ਰੁੱਝ ਗਈ, ਪਰ ਮੈਂ ਘੜੀ ਮੁੜੀ ਅਖਬਾਰ ਦੀ ਖਬਰ ਪੜ੍ਹਦਾ ਤੇ ਮਨ ਨੂੰ ਤਸੱਲੀਆਂ ਦਿੰਦਾ, ਨਹੀਂ ਨਹੀਂ, ਜਿੱਦਾਂ ਵੀ ਹੈ, ਗਿੰਦੀ ਕਿਸੇ ਦਾ ਕਤਲ ਥੋੜ੍ਹਾ ਕਰ ਸਕਦਾ। ਨਾਲੇ ਬੰਦਾ ਮਾਰਨਾ ਕੋਈ ਸੌਖਾ ਹੁੰਦਾ ਹੈ? ਉਂਝ ਵੀ ਗਿੰਦੀ 'ਚ ਜਿਗਰਾ ਕਿੱਥੇ ਹੈ? ਨਿੱਕੇ ਹੁੰਦਿਆਂ ਗੱਡੀ ਥੱਲੇ ਦਰੜਿਆ ਡੱਡੂ ਵੇਖ ਕਿੰਨੇ ਦਿਨ ਤਾਪ ਚੜ੍ਹਾਈ ਰੱਖਿਆ ਤੇ ਚੱਜ ਨਾਲ ਰੋਟੀ ਨਹੀਂ ਸੀ ਖਾਧੀ। ਇੱਕ ਦਿਨ ਵਰਾਂਡੇ ਵਿੱਚ ਛਿਪਕਲੀ ਗਿੱਠ ਜੀਭ ਕੱਢ ਮੱਛਰ ਲਪੇਟ ਲੈ ਗਈ। ਜਦੋਂ ਤੱਕ ਛਿਪਕਲੀ ਘਰੋਂ ਨਹੀਂ ਕੱਢੀ, ਟਿਕ ਕੇ ਨਾ ਬੈਠਿਆ। ਮੁੜ ਜਦੋਂ ਕਦੇ ਕੋਈ ਛਿਪਕਲੀ ਵੇਖਦਾ, ਉਹਨੂੰ ਘਰੋਂ ਬਾਹਰ ਕੱਢ ਕੇ ਸਾਹ ਲੈਂਦਾ। ਹੁਣ ਐਡਾ ਜਿਗਰਾ ਭਲਾ ਕਿੱਥੋਂ ਲਿਆਇਆ ਹੋਊ? ਫਿਰ ਮਨ ਵਿੱਚ ਆਉਂਦਾ ਹੈ, ਬੰਦੇ ਦਾ ਵਕਤ ਬਦਲਦਿਆਂ ਕਿਹੜਾ ਦੇਰ ਲੱਗਦੀ ਹੈ। ਨਾਲੇ ਉਂਝ ਵੀ ਕਹਿੰਦੇ ਬੰਦਾ ਮਾੜਾ ਥੋੜ੍ਹੀ ਹੁੰਦਾ, ਸਮਾਂ ਹੀ ਮਾੜਾ ਚੜ੍ਹ ਜਾਂਦਾ ਕਈ ਵਾਰ ਤੇ ਲੈ ਜਾਂਦਾ ਆਪਣੇ ਵਹਿਣ ਵਿੱਚ ਹੜਾ ਕੇ ਬੰਦੇ ਨੂੰ। ਹੁਣ ਕਿਸੇ ਨੂੰ ਕੀ ਕਹੀਏ, ਕਿਹਦੇ ਨਾਲ ਰੋਸੇ ਕਰੀਏ? ਕਿਧਰੇ ਇਹਦਾ ਵੀ ਮਾੜਾ ਵਕਤ ਹੀ ਤਾਂ ਨਹੀਂ ਕਰਾਉਂਦਾ ਇਹ ਸਭ ਕੁਝ। ਹੁਣ ਤਾਂ ਸਾਨੂੰ ਵੀ ਕਈ ਵਾਰ ਘੂਰ ਘੂਰ ਕੇ ਵੇਖਦਾ। ਮੈਨੂੰ ਤਾਂ ਇਹਦੀਆਂ ਅੱਖਾਂ ਤੋਂ ਭੈ ਆਉਣ ਲੱਗਦਾ, ਪਤਾ ਨਹੀਂ ਕੀ ਦੱਬੀ ਫਿਰਦਾ ਆਪਣੇ ਮਨ ਅੰਦਰ। ਨਾ ਆਪਣੀ ਮਾਂ ਕੋਲ ਮਨ ਫਰੋਲਦਾ ਤੇ ਨਾ ਹੀ ਕਿਸੇ ਹੋਰ ਨੂੰ ਖੁੱਲ੍ਹ ਕੇ ਦੱਸਦਾ। ਅਚਾਨਕ ਨਿਗਾਹ ਸਾਹਮਣੇ ਵਰਾਂਡੇ ਵੱਲ ਘੁੰਮੀ। ਇੱਥੇ ਕਬੂਤਰਾਂ ਨੇ ਆਪਣਾ ਪੱਕਾ ਰੈਣ ਬਸੇਰਾ ਬਣਾਇਆ ਹੋਇਆ ਹੈ। ਜਿੰਨਾ ਮਰਜ਼ੀ ਵਾਹ ਲਾ ਲਈਏ ਇਹਨਾਂ ਨੂੰ ਇੱਥੋਂ ਉਡਾਉਣ ਲਈ, ਪਰ ਇਹ ਕਿੱਥੇ ਟਲਦੇ। ਇੱਥੇ ਆਲ੍ਹਣਾ ਪਾਏ ਬਗੈਰ ਇਹਨਾਂ ਨੂੰ ਦਾਣੇ ਹਜ਼ਮ ਨਹੀਂ ਹੁੰਦੇ। ਕਿੰਨੇ ਸਾਲ ਹੋ ਗਏ ਵੇਖਦਿਆਂ ਨੂੰ, ਕਿੰਨੀ ਵਾਰ ਆਲ੍ਹਣੇ ਖੇਰੂ ਖੇਰੂ ਕੀਤੇ, ਪਰ ਇਹ ਜਾਂਦੇ ਹੀ ਨਹੀਂ ਇਹ ਥਾਂ ਛੱਡ ਕੇ। ਬੀਬੀ ਇਹਨਾਂ ਨੂੰ ਚੰਗਾ ਨਹੀਂ ਸੀ ਸਮਝਦੀ, ਅਖੇ ਉਜਾੜਾ ਭਾਲਦਾ ਕਬੂਤਰ। ਬੀਬੀ ਦੀ ਇਹ ਗੱਲ ਚੇਤੇ ਆਉਂਦਿਆਂ ਇਹਨਾਂ ਨੂੰ ਇੱਥੋਂ ਉਜਾੜਨ ਦੀ ਪ੍ਰਕਿਰਿਆ ਆਰੰਭ ਹੋ ਜਾਂਦੀ। ਉਂਝ ਵੀ ਇਹ ਵਰਾਂਡਾ ਬਿੱਠਾਂ ਨਾਲ ਭਰ ਮੁਸਕ ਉਡਾਉਂਦੇ ਰਹਿੰਦੇ। ਇੱਕ ਦੋ ਵਾਰ ਤਾਂ ਪੱਖੇ ਨਾਲ ਰਗੜੇ ਗਏ। ਇਹਨਾਂ ਦੀ ਰਤ ਵੇਖ ਮਨ ਉੱਪਰ ਥੱਲੇ ਹੁੰਦਾ। ਇੱਕ ਦੋ ਵਾਰ ਬਿੱਲੀ ਚੁੱਕ ਕੇ ਲੈ ਗਈ। ਜਦੋਂ ਇਹ ਐਦਾਂ ਸ਼ਿਕਾਰ ਬਣਦੇ, ਉਦੋਂ ਮਨ ਬਹੁਤ ਕਲਪਦਾ। ਇੰਜ ਲੱਗਦਾ ਜਿਵੇਂ ਘਰ ਦੇ ਜੀ ਹੋਣ। ਬਿੱਲੀ ਨੂੰ ਵੇਖ ਆਪ ਮੁਹਾਰੇ ਹੱਥ ਡਾਂਗ ਤੇ ਧਰਿਆ ਜਾਂਦਾ। ਕਿਧਰੇ ਪਾਸੇ ਟਿਕਾਈ ਨਹੀਂ ਮਨ ਨੂੰ। ਘਰਦਿਆਂ ਲਈ ਜਗਜੀਤ ਸਿੰਘ ਤੇ ਬੀਬੀ ਲਈ ਉਹਦਾ ਲਾਡਲਾ ਪੁੱਤ ਜੱਗ ਜਿੱਤਣ ਵਾਲਾ ਆਪਣਾ ਸਭ ਕੁਝ ਗਵਾ ਕੇ ਵੀ ਕਦੇ ਕਿਸੇ ਨੂੰ ਨਾ ਜਿੱਤ ਸਕਿਆ। ਊਂ ਇੱਕ ਗੱਲ ਹੈ, ਰਿਸ਼ਤਿਆਂ ਵਿੱਚ ਜਿੱਤਾਂ ਹਾਰਾਂ ਦੇ ਕੀ ਅਰਥ? ਮੋਹ ਦੇ ਧਾਗੇ ਤਾਂ ਰੂਹਾਂ ਨਾਲ ਬੱਝੇ ਹੁੰਦੇ, ਸਾਡੇ ਆਪਣਿਆਂ ਦੀਆਂ ਰੂਹਾਂ ਨਾਲ। ਮੈਂ ਤਾਂ ਕਦੇ ਜਿੱਤਣਾ ਚਾਹਿਆ ਵੀ ਨਹੀਂ, ਪਰ ਹਾਰ ਬਰਦਾਸ਼ਤ ਕਰਨੀ ਵੀ ਕਦੇ ਨਾ ਆਈ। ਇਨਸਾਨੀ ਫਿਤਰਤ। ਮੇਰੇ ਹਾਣ ਦੇ ਮੁੰਡੇ ਜਦੋਂ ਮੈਨੂੰ ਜੱਗੂ ਜਾਂ ਜੱਗਾ ਡਾਕੂ ਕਹਿੰਦੇ ਤਾਂ ਮੈਂ ਵੀ ਡਾਕੂਆਂ ਵਾਲੀ ਐਕਟਿੰਗ ਕਰਨ ਲੱਗਦਾ। ਮੈਥੋਂ ਬਾਅਦ ਜਿਵੇਂ ਰੱਬ ਨੇ ਮੂੰਹ ਮੋੜ ਲਿਆ। ਮੇਰੇ ਨਾਲ ਨੂੰ ਮੇਰਾ ਕੋਈ ਭੈਣ ਭਰਾ ਸਿਰੇ ਨਾ ਚੜ੍ਹਿਆ। ਅਸੀਂ ਕਿਹੜੇ ਜ਼ਮਾਨੇ ਵਾਲੇ ਸਾਂ ਜਦ ਸਾਡੇ ਕੋਲ ਵੱਡੀਆਂ ਸਰਦਾਰੀਆਂ ਸਨ, ਪਰ ਫੇਰ ਵੀ ਮੇਰੀ ਮਾਂ ਨੇ ਮੇਰੇ ਲਈ ਦੁੱਧ ਦੀ ਤੋਟ ਨਾ ਆਉਣ ਦਿੱਤੀ ਘਰ। ਮੇਰੀ ਨਾਨੀ ਨੇ ਮੇਰੇ ਜਨਮ ਵੇਲੇ ਇੱਕ ਮੱਝ ਦਿੱਤੀ ਸੀ ਮੇਰੀ ਮਾਂ ਨੂੰ। ਬੀਬੀ ਸਾਝਰੇ ਉੱਠ ਮੱਝ ਲਈ ਕੱਖ ਖੋਤ ਲਿਆਉਂਦੀ ਤੇ ਸਾਰਾ ਦਿਨ ਮੱਝ ਦੁਆਲੇ ਲੱਗੀ ਰਹਿੰਦੀ। ਮੇਰਾ ਪਿਓ ਕਿੰਨੇ ਸਾਲ ਕਿਸੇ ਸਕੂਟਰ ਮਕੈਨਿਕ ਕੋਲ ਆਪਣੇ ਹੱਥ ਸਿੱਧੇ ਕਰਦਾ ਰਿਹਾ। ਮੇਰੇ ਪਿਓ ਦੇ ਹੱਥ ਸਿੱਧੇ ਕਰਾਉਂਦਿਆਂ ਹੋਇਆਂ ਮਕੈਨਿਕ ਨੇ ਕਦੇ ਉਹਦੀ ਪਿੱਠ ਸਿੱਧੀ ਨਾ ਹੋਣ ਦਿੱਤੀ। ਸਵੇਰ ਤੋਂ ਸ਼ਾਮ ਤੱਕ ਕੰਮ ਤੇ ਦਵੱਲੀ ਰੱਖਦਾ। ਕਹਿੰਦੇ ਨੇ ਇੱਕ ਮੁੱਠੀ ਚੁੱਕ ਲੈ ਦੂਜੀ ਤਿਆਰ, ਉਸੇ ਤਰ੍ਹਾਂ ਇੱਕ ਕੰਮ ਮੁੱਕਦਾ ਤਾਂ ਨਾਲ ਲੱਗਦਿਆਂ ਹੋਰ ਕੰਮ ਐਡਵਾਂਸ ਵਿੱਚ ਤਿਆਰ ਮਿਲਦਾ।
ਉਂਝ ਅਣਖੀ ਸੀ ਮੇਰਾ ਪਿਓ। ਕਹਿੰਦਾ, ਮੈਥੋਂ ਕਿਸੇ ਦੀ ਬਗਾਰ ਨਹੀਂ ਹੋਣੀ, ਨਾ ਹੀ ਕਿਸੇ ਨਾਲ ਸੀਰੀ ਰਲਣਾ, ਮੈਂ ਤਾਂ ਕੋਈ ਕੰਮ ਧੰਦਾ ਸਿੱਖਣਾ ਜਿਹਦੇ ਨਾਲ ਢਿੱਡ ਭਰ ਕੇ ਰੋਟੀ ਤਾਂ ਖਾ ਸਕਾਂ। ਉਹਦਾ ਛੇਤੀ ਹੀ ਮਕੈਨਿਕੀ ਵਿੱਚ ਚੰਗਾ ਹੱਥ ਖੁੱਲ੍ਹ ਗਿਆ। ਉਹਨੂੰ ਸਕੂਟਰ ਮੋਟਰਸਾਈਕਲ ਦੇ ਇੰਜਣਾਂ ਦੀ ਚੰਗੀ ਪਰਖ ਹੋ ਗਈ। ਬਾਪੂ ਰੋਜ਼ ਤੜਕੇ ਤੁਰ ਪੈਂਦਾ ਆਪਣੇ ਕੰਮ ਤੇ, ਤੇ ਅਸੀਂ ਰਾਤ ਨੂੰ ਤਾਰਿਆਂ ਦੀ ਛਾਵੇਂ ਢਿੱਡ ਭਰ ਕੇ ਮੰਜੇ ਮੱਲੀ ਬੈਠੇ ਹੁੰਦੇ ਜਦ ਉਹ ਘਰ ਮੁੜਦਾ। ਤਿੰਨ ਜੀਆਂ ਦਾ ਸਾਡਾ ਟੱਬਰ ਸੋਹਣਾ ਗੁਜ਼ਾਰਾ ਤੁਰ ਪਿਆ। ਇੱਕ ਦਿਨ ਮਾਲਕ ਨਾਲ ਕਿਸੇ ਗੱਲ ਨੂੰ ਲੈ ਕੇ ਤੂੰ ਤੂੰ ਮੈਂ ਮੈਂ ਹੋ ਗਈ। ਬਸ ਫੇਰ ਕੀ ਸੀ, ਬਹਿ ਗਿਆ ਮੇਰਾ ਬਾਪੂ ਅੜ ਕੇ ਘਰ। ਆਖੇ, ਮੈਂ ਨਹੀਂ ਉੱਥੇ ਕੰਮ ਕਰਨਾ। ਕਹਿੰਦਾ, ਜਿੱਥੇ ਬੰਦੇ ਦੀ ਇੱਜ਼ਤ ਨਾ ਹੋਵੇ ਉੱਥੇ ਕੀ ਕੰਮ ਕਰਨਾ? ਢਿੱਡ ਤਾਂ ਡੰਗਰ ਪਸ਼ੂ ਵੀ ਭਰ ਲੈਂਦੇ ਆ, ਪਰ ਮੈਂ ਤਾਂ ਬੰਦਾ, ਅਗਲੇ ਨੂੰ ਵੀ ਬੰਦੇ ਦਾ ਪੁੱਤ ਬਣਾ ਕੇ ਛੱਡੂੰ। ਜਿਹੜਾ ਮੇਰੇ ਨਾਲ ਮਾੜੀ ਕਰੇ, ਬੰਦੇ ਨੂੰ ਬੰਦਾ ਨਾ ਸਮਝੇ, ਉਹਦੀ ਜੁੱਤੀ ਥੱਲੇ ਮੈਂ ਤਾਂ ਨਹੀਂ ਰਹਿ ਸਕਦਾ। ਅਗਲਾ ਬੜਾ ਹੋਊ ਆਪਣੇ ਘਰ ਨੂੰ। ਮੈਨੂੰ ਕਿਆ, ਮੈਨੂੰ ਤਾਂ ਉਹੀ ਦਿਹਾੜੀ ਦਿੰਦਾ, ਕੰਮ ਕਰਕੇ ਰੋਟੀ ਖਾਈਦੀ ਹੈ, ਕੋਈ ਭੀਖ ਥੋੜ੍ਹਾ ਲੈਂਦਾ ਕਿਸੇ ਤੋਂ। ਬੀਬੀ ਨੇ ਬਥੇਰਾ ਸਮਝਾਇਆ, ਅੜੀ ਛੱਡ ਦੇ, ਕੰਮ ਤੇ ਜਾ। ਪਰ ਮੇਰਾ ਬਾਪੂ ਕਿਸੇ ਦੀ ਮੰਨਣ ਵਾਲਿਆਂ ਚੋਂ ਕਿੱਥੇ। ਜਦ ਬਾਪੂ 2-3 ਦਿਨ ਕੰਮ ਤੇ ਨਾ ਗਿਆ ਤਾਂ ਅਗਲਿਆਂ ਦੇ ਸੁਨੇਹੇ ਆਉਣ ਲੱਗੇ, ਭਾਈ ਕੰਮ ਤੇ ਆ ਜਾ। ਪਰ ਬਾਪੂ ਦੀ ਧੌਣ 'ਚ ਤਾਂ ਜਿਵੇਂ ਕਿੱਲਾ ਗੱਡਿਆ ਗਿਆ ਹੋਵੇ ਕੋਈ, ਕਹਿੰਦਾ ਮੈਂ ਨਹੀਂ ਜਾਣਾ। ਇੱਕ ਦਿਨ ਮਾਲਕ ਆਪ ਆ ਗਿਆ, ਪਰ ਮੇਰਾ ਪਿਓ ਫੇਰ ਵੀ ਨਾ ਮੰਨਿਆ ਉਹਦੇ ਨਾਲ ਜਾਣ ਨੂੰ। ਉਹਦੇ ਮੂੰਹ ਤੇ ਕਹਿੰਦਾ, ਥੁੱਕ ਕੇ ਚੱਟਣਾ ਮੈਨੂੰ ਨਹੀਂ ਆਉਂਦਾ, ਉਹ ਹੋਰ ਹੋਣੇ ਜਿਹੜੇ ਆਪਣੀ ਜ਼ੁਬਾਨ ਤੋਂ ਮੁੱਕਰ ਜਾਣ। ਮਾਲਕ ਵਿਚਾਰਾ ਫਿੱਟ ਫਿੱਟ ਕਰਦਾ ਚਲਾ ਗਿਆ। ਪਿੱਛੋਂ ਬੀਬੀ ਬਾਪੂ ਆਪਸ ਵਿੱਚ ਉਲਝ ਪਏ। ਬੀਬੀ ਬਾਪੂ ਨੂੰ ਸਮਝਾਉਣ ਦੇ ਰੌ ਵਿੱਚ ਆਖਣ ਲੱਗੀ, ਸਿਆਣਾ ਬਣ, ਜੇ ਕੰਮ ਤੇ ਨਹੀਂ ਜਾਣਾ ਤਾਂ ਨਾ ਸਹੀ, ਗੱਲ ਤਾਂ ਸਵਾਰ ਕੇ ਕਰ ਲੈਂਦਾ। ਜੇ ਅਗਲਾ ਤੇਰੇ ਦਰ ਤੇ ਹੀ ਆ ਗਿਆ, ਮਾੜੀ ਮੋਟੀ ਤਾਂ ਲਿਹਾਜ਼ ਕਰਨੀ ਸਿੱਖ ਲੈ ਕਿਸੇ ਦੀ। ਤੈਨੂੰ ਕੀ ਪਤਾ, ਮੈਂ ਕੱਟੀਆਂ ਇਹਦੇ ਨਾਲ ਬਥੇਰੀਆਂ, ਇਹ ਕਿਹੜਾ ਕਦੇ ਕਿਸੇ ਖੜ੍ਹੇ ਬੈਠੇ ਨੂੰ ਵੇਖਦਾ, ਮਿੰਟਾਂ 'ਚ ਮੈਨੂੰ ਕੱਖੋਂ ਹੌਲਾ ਕਰ ਬਿਠਾ ਦਿੰਦਾ ਸੀ। ਅੱਜ ਮੇਰਾ ਕਾਲਜਾ ਠਰਿਆ, ਮੈਂ ਤਾਂ ਕਦੋਂ ਦਾ ਫਿਰਦਾ ਸੀ ਇਹਨੂੰ ਦੱਸਣ ਨੂੰ ਬਈ ਆਪਾਂ ਵੀ ਇਨਸਾਨ ਆ ਭਾਈ, ਤੇਰੇ ਗੁਲਾਮ ਥੋੜ੍ਹੇ ਆ। ਐਨੇ ਸਾਲ ਤੇਰੇ ਘਰ ਦਾ ਗੁਜ਼ਾਰਾ ਇਹਦੇ ਕਰਕੇ ਹੀ ਚੱਲਿਆ, ਖਾ ਕੇ ਹਰਾਮ ਕਾਹਨੂੰ ਕਰਨਾ? ਬਸ ਕਰ, ਬਹਿ ਤੂੰ, ਬਹਿ ਜਾ ਚੁੱਪ ਕਰਕੇ। ਐਨੇ ਸਾਲ ਜਿਹੜਾ ਇਹਨੇ ਮੇਰਾ ਲਹੂ ਪੀਤਾ, ਉਹ ਨਹੀਂ ਤੈਨੂੰ ਦਿਖਦਾ? ਮੁਫਤ ਦੀਆਂ ਨਹੀਂ ਖਾਧੀਆਂ, ਕੰਮ ਤੋਂ ਇੱਕ ਮਿੰਟ ਦੀ ਵਿਹਲ ਨਹੀਂ ਸੀ ਜ਼ਰ ਹੁੰਦੀ ਇਹ ਤੋਂ। ਮੇਰੇ ਹੱਥਾਂ 'ਚ ਪਏ ਅੱਟਣ ਵੇਖ, ਕਦੇ ਸਾਫ਼ ਸੁਥਰਾ ਲੀੜਾ ਨਹੀਂ ਹੰਢਾ ਕੇ ਵੇਖਿਆ ਇੰਨੇ ਵਰ੍ਹਿਆਂ 'ਚ, ਕਦੇ ਤਨ 'ਚੋਂ ਗਰੀਸ ਦੀ ਮੁਸ਼ਕ ਨਹੀਂ ਮੁੱਕੀ। ਬੀਬੀ ਬੁੜਬੁੜ ਕਰਦੀ ਬਾਹਰ ਵੱਲ ਤੁਰ ਪਈ। ਬਾਪੂ ਮੰਜੇ ਤੇ ਬੈਠਾ ਪਤਾ ਨਹੀਂ ਕਿਹੜੀਆਂ ਸੋਚਾਂ 'ਚ ਉਲਝਿਆ ਰਿਹਾ। ਉਂਝ ਜਿਹੋ ਜਿਹਾ ਵੀ ਸੀ, ਧੱਕੜ ਸੀ ਮੇਰਾ ਬਾਪੂ। ਉਂਝ ਬੀਬੀ ਦੀ ਇੱਕ ਸਿਫਤ ਸੀ, ਜਦੋਂ ਬਾਪੂ ਕੁਝ ਜ਼ਿਆਦਾ ਹੀ ਭਖਿਆ ਹੁੰਦਾ, ਉਹ ਆਨੇ ਬਹਾਨੇ ਦਰਵਾਜ਼ਿਓਂ ਬਾਹਰ ਹੋ ਜਾਂਦੀ ਤੇ ਥੋੜ੍ਹੀ ਦੇਰ ਮਗਰੋਂ ਘਰ ਵੜਦੀ। ਉਦੋਂ ਤੱਕ ਬਾਪੂ ਦਾ ਗੁੱਸਾ ਢੈਲਾ ਹੋ ਜਾਂਦਾ। ਥੋੜ੍ਹੇ ਦਿਨਾਂ ਬਾਅਦ ਹੀ ਬਾਪੂ ਨੇ ਬੀਬੀ ਦੀਆਂ ਮੁਰਕੀਆਂ ਤੇ ਮੱਝ ਵੇਖ ਕੇ ਨਹਿਰ ਦੇ ਕੰਢੇ ਤੇ ਇੱਕ ਝੁੱਗੀ ਜਿਹੀ ਪਾ ਕੇ ਉੱਪਰ ਛੰਨ ਪਾ ਲਈ। ਵਿੱਚ ਰੱਖ ਲਏ ਸਕੂਟਰ ਮੋਟਰਸਾਈਕਲ ਠੀਕ ਕਰਨ ਦੇ ਔਜ਼ਾਰ। ਨਾਲ ਨਾਲ ਸਾਈਕਲਾਂ ਦੇ ਪੰਚਰ ਵੀ ਲਾਉਣ ਲੱਗਿਆ। ਉਂਝ ਕਈਆਂ ਨੇ ਵਟਾ ਵੀ ਖਾਧਾ ਬਾਪੂ ਨੂੰ ਇੰਜ ਕੰਮ ਤੋਰਦੇ ਨੂੰ ਵੇਖ ਕੇ, ਪਰ ਬਾਪੂ ਕਿਹੜਾ ਕਿਸੇ ਦੀ ਪਰਵਾਹ ਮੰਨਦਾ ਸੀ। ਲਓ ਜੀ, ਮੇਰੇ ਪਿਓ ਦੇ ਚਰਚੇ ਹੋਣ ਲੱਗੇ। ਹੁਣ ਨਾਲ ਨਾਲ ਦੇ ਪਿੰਡਾਂ 'ਚ ਉਹਦਾ ਨਾਂ ਸਕੂਟਰਾਂ ਦਾ ਡਾਕਟਰ ਪੱਕ ਗਿਆ। ਉਂਝ ਵੀ ਬਾਪੂ ਦੇ ਹੱਥ ਲੱਗਣ ਦੀ ਦੇਰ ਹੁੰਦੀ, ਸਕੂਟਰ ਮੋਟਰਸਾਈਕਲ ਭੱਜੇ ਫਿਰਦੇ। ਪਿੰਡ ਦੇ ਪ੍ਰਾਇਮਰੀ ਸਕੂਲ 'ਚ ਜਦੋਂ ਮੇਰਾ ਨਾਂ ਚੜ੍ਹਿਆ, ਬੀਬੀ ਚਾਵਾਂ ਨਾਲ ਲੰਬੇ ਵਾਲਾਂ ਨੂੰ ਗੁੱਤ ਕੇ ਗੁੱਟੀ ਕਰ ਸਕੂਲ ਭੇਜਦੀ। ਮੈਂ ਮੋਢੇ ਤੇ ਝੋਲਾ ਟੰਗ ਹੱਥ ਵਿੱਚ ਫੱਟੀ ਫੜ ਭੱਜਿਆ ਭੱਜਿਆ ਸਕੂਲ ਜਾਂਦਾ। ਜਦੋਂ ਮਾਸਟਰ ਜੀ ਨੂੰ ਦੂਰੋਂ ਆਉਂਦਿਆਂ ਵੇਖਦਿਆਂ ਭੱਜ ਕੇ ਮੂਹਰੋਂ ਮਾਸਟਰ ਜੀ ਦਾ ਥੈਲਾ ਸਾਂਭ ਲੈਂਦਾ। ਮਾਸਟਰ ਜੀ ਦੇ ਆਉਣ ਤੋਂ ਪਹਿਲਾਂ ਹੀ ਮੇਜ਼ ਕੁਰਸੀ ਸਾਫ਼ ਕਰਕੇ ਸੁਚੱਜੇ ਢੰਗ ਨਾਲ ਲਾਏ ਹੁੰਦੇ। ਹਾਜ਼ਰੀ ਰਜਿਸਟਰ ਮੇਜ਼ ਤੇ ਸੰਭਾਲ ਕੇ ਰੱਖੇ ਹੁੰਦੇ। ਮੈਂ ਛੇਤੀ ਹੀ ਮਾਸਟਰ ਜੀ ਦਾ ਲਾਡਲਾ ਤੇ ਕਲਾਸ ਦਾ ਮਨੀਟਰ ਬਣ ਗਿਆ, ਪਰ ਰੋਜ਼ ਹੀ ਕਿਸੇ ਨਾ ਕਿਸੇ ਨਾਲ ਮੇਰਾ ਪੰਗਾ ਪਿਆ ਹੀ ਰਹਿੰਦਾ। ਗੁੱਟੀ 'ਚੋਂ ਜਦੋਂ ਜੰਡੂਰੀਆਂ ਖਿਲਾਰ ਕੇ ਘਰ ਪਹੁੰਚਦਾ ਤਾਂ ਬੀਬੀ ਤੋਂ ਛਿੱਤਰ ਪਰੇਡ ਵੱਖਰੀ ਹੁੰਦੀ। ਉਦੋਂ ਤਾਂ ਬੀਬੀ ਤੋਂ ਮੁਆਫੀਆਂ ਮੰਗ ਕੇ ਖਹਿੜਾ ਛੁਡਾ ਲੈਂਦਾ, ਪਰ ਅਗਲੇ ਦਿਨ ਆਪਾਂ ਫੇਰ ਉੱਦਾਂ ਦੇ। ਪਿੰਡ ਦੇ ਸਕੂਲ 'ਚੋਂ ਪੰਜਵੀਂ ਪਾਸ ਕਰ ਝੱਲੀਆਂ ਦਾਖਲਾ ਲੈ ਲਿਆ। 12ਵੀਂ ਤੱਕ ਹੁਣ ਇਸੇ ਸਕੂਲ ਨੇ ਝੱਲਣਾ ਸੀ ਮੈਨੂੰ। ਕਹਿੰਦੇ ਸ਼ੌਕ ਦਾ ਕੋਈ ਮੁੱਲ ਨਹੀਂ ਹੁੰਦਾ। 10ਵੀਂ ਤੱਕ ਹੱਥ ਪੈਰ ਮਾਰਦਿਆਂ ਮਾਰਦਿਆਂ ਮੇਰੀ ਵੀ ਪਹਿਲਵਾਨੀ ਵਿੱਚ ਚੰਗੀ ਪਛਾਣ ਬਣ ਗਈ। ਜ਼ਿਲ੍ਹਾ ਪੱਧਰੀ ਖੇਡਾਂ ਹੋਣ ਜਾਂ ਸਟੇਟ ਦੀਆਂ, ਸਾਡੇ ਪੀਟੀ ਮਾਸਟਰ ਜੀ ਆਪੇ ਮੇਰਾ ਨਾਂ ਪਾ ਦਿੰਦੇ। ਮੈਂ ਵੀ ਖਰਾ ਉਤਰਦਾ ਉਹਨਾਂ ਦੀਆਂ ਉਮੀਦਾਂ ਤੇ, ਜਿੱਤ ਕੇ ਲਿਆਉਂਦਾ ਸਕੂਲ ਲਈ ਟਰਾਫੀ। ਜਦ ਸਵੇਰੇ ਮਾਰਨਿੰਗ ਅਸੈਂਬਲੀ ਵਿੱਚ ਸਭ ਤੋਂ ਸਾਹਮਣੇ ਪ੍ਰਿੰਸੀਪਲ ਸਰ ਮੈਨੂੰ ਸ਼ਾਬਾਸ਼ੀ ਦਿੰਦੇ ਤਾਂ ਮੈਂ ਕਈ ਕਈ ਦਿਨ ਤਾਂ ਆਕਾਸ਼ ਵਿੱਚ ਉੱਡਿਆ ਰਹਿੰਦਾ, ਤੇ ਜਦ ਪੇਪਰਾਂ ਦਾ ਵੇਲਾ ਆਉਂਦਾ ਸਾਰੇ ਖੰਭ ਝੜ ਜਾਂਦੇ ਤੇ ਬਹਿ ਜਾਂਦਾ ਹੌਲਾ ਜਿਹਾ ਹੋ ਕੇ। ਕਿਸੇ ਨੇ ਸੱਚ ਹੀ ਕਿਹਾ, ਜਿੰਨੀ ਕੁ ਖੰਡ ਪਾਓ ਮਿੱਠੀ ਤਾਂ ਓਨੀ ਹੀ ਹੋਣਾ ਖੀਰ। ਚਲੋ ਫਿਰ ਵੀ ਮੇਰੀ ਖੀਰ ਕਦੇ ਬੇਸਵਾਦੀ ਨਾ ਹੋਈ, ਮੈਰਿਟ ਵਿੱਚ ਨਾ ਸਹੀ, ਫੇਲ ਵੀ ਕਦੇ ਨਾ ਹੋਇਆ, ਖਿੱਚ ਧੂਹ ਕਰਕੇ ਪਾਸ ਹੁੰਦਾ ਹੀ ਰਿਹਾ ਹਰੇਕ ਜਮਾਤ ਵਿੱਚ। ਉਹਨਾਂ ਦਿਨਾਂ ਵਿੱਚ ਬਲਾਚੌਰ ਰਾਜਾ ਬਲਰਾਜ ਦੀ ਜਗ੍ਹਾ ਤੇ ਦੀਵਾਲੀ ਦੇ ਦਿਨਾਂ 'ਚ ਭਾਰੀ ਮੇਲਾ ਭਰਦਾ ਸੀ। ਮੇਲੇ ਦੀ ਸਭ ਤੋਂ ਵੱਡੀ ਖਾਸੀਅਤ ਉੱਥੋਂ ਦੀ ਛਿੰਝ ਹੁੰਦੀ ਸੀ। ਦੂਰੋਂ ਨੇੜਿਓਂ ਮੰਨੇ ਹੋਏ ਭਲਵਾਨ ਆਉਂਦੇ, ਘੋਲ 'ਚ ਕਿਸਮਤ ਅਜ਼ਮਾਉਣ, ਚਿਰਾਂ ਤੱਕ ਜੇਤੂਆਂ ਦੇ ਨਾਵਾਂ ਦੇ ਚਰਚੇ ਹੁੰਦੇ ਰਹਿੰਦੇ। ਮੇਲਾ ਤਾਂ ਹੁਣ ਵੀ ਭਰ ਹੁੰਦਾ, ਪਰ ਕਹਿੰਦੇ ਹੁਣ ਇੰਨਾ ਇਕੱਠ ਕਿੱਥੇ ਪਹਿਲਾਂ ਵਰਗਾ। ਹੁਣ ਤਾਂ ਟਾਵੇਂ ਟਾਵੇਂ ਲੋਕ ਜਾਂਦੇ ਛਿੰਝ ਵੇਖਣ। ਮੈਂ ਚਲਾ ਗਿਆ ਚਾਅ ਚਾਅ 'ਚ, ਗਿਆ ਤਾਂ ਮੈਂ ਛਿੰਝ ਵੇਖਣ ਹੀ ਸੀ। ਉੱਥੇ ਭਲਵਾਨਾਂ ਨੂੰ ਘੁਲਦਿਆਂ ਵੇਖ ਮੇਰਾ ਲਹੂ ਵੀ ਬੜ੍ਹਕਾਂ ਮਾਰਨ ਲੱਗਿਆ। ਜਿਹੜਾ ਭਲਵਾਨ ਥੋੜ੍ਹਾ ਢਿੱਲਾ ਪੈਂਦਾ ਨਜ਼ਰ ਆਉਂਦਾ, ਮੈਂ ਛਾਲ ਮਾਰ ਕੇ ਉੱਧਰ ਜਾ ਕੇ ਖੜ੍ਹਦਾ ਤੇ ਆਪਣੀ ਸਮਝ ਮੁਤਾਬਕ ਦਾਅ ਪੇਚ ਦੱਸਣ ਲੱਗਦਾ। ਮੈਂ ਚੰਗਾ ਭਲਾ ਨਾਲ ਗਏ ਯਾਰਾਂ ਮਿੱਤਰਾਂ ਦੀ ਚੱਕ ਵਿੱਚ ਆ ਕੇ ਅਖਾੜੇ ਵਿੱਚ ਵੜ ਗਿਆ। ਅਖਾੜੇ 'ਚ ਵੜ ਤਾਂ ਗਿਆ, ਪਰ ਜਦ ਸਾਹਮਣੇ ਖੜ੍ਹਾ ਭਲਵਾਨ ਵੇਖਿਆ, ਨੇੜਿਓਂ ਉਹਦਾ ਜੁੱਸਾ ਵੇਖ ਕੇ ਇੱਕ ਵਾਰ ਤਾਂ ਲੱਤਾਂ ਕੰਬ ਗਈਆਂ। ਸੋਚਿਆ ਚੁੱਪਚਾਪ ਇੱਥੋਂ ਖਿਸਕ ਜਾਵਾਂ, ਪਰ ਫਿਰ ਸੋਚਿਆ ਨਾਲ ਆਏ ਪਤੰਦਰਾਂ ਨੇ ਤਾਂ ਮਿੱਟੀ ਪੁੱਟ ਦੇਣੀ ਹੈ ਪਿੰਡ ਜਾ ਕੇ। ਫਿਰ ਕਿਹਾ ਮਨਾ ਜੇ ਮੁਕਾਬਲੇ ਵਿੱਚ ਸਾਹਮਣਾ ਕਰਕੇ ਹਾਰਿਆ ਤਾਂ ਕੋਈ ਗੱਲ ਨਹੀਂ। ਖੇਡ ਵਿੱਚ ਹਾਰ ਜਿੱਤ ਤਾਂ ਹੋਣੀ ਹੀ ਹੁੰਦੀ ਹੈ ਇੱਕ ਬੰਦੇ ਦੀ, ਪਰ ਜੇ ਬਿਨਾਂ ਘੁਲਿਆਂ ਹਥਿਆਰ ਛੱਡ ਬੈਠਿਆ ਤਾਂ ਸਾਰੀ ਉਮਰ ਕਿਸੇ ਨਾਲ ਅੱਖ ਮਿਲਾਉਣ ਜੋਗਾ ਨਹੀਂ ਰਹਿਣਾ। ਚੱਲ ਮਨਾ ਜੇ ਦੋ ਕੁ ਹੱਡੀਆਂ ਟੁੱਟ ਵੀ ਗਈਆਂ ਤਾਂ ਮੁੜ ਜੁੜ ਜਾਣੀਆਂ, ਗਈ ਅਣਖ ਨਹੀਂ ਮੁੜਨੀ। ਰੱਬ ਦਾ ਨਾਂ ਲੈ ਖੜ੍ਹ ਗਿਆ ਅੜ ਕੇ ਮੈਂ ਵੀ। ਕਦੇ ਉਹਦਾ ਪਾਸਾ ਭਾਰੀ ਹੁੰਦਾ ਤੇ ਕਦੇ ਮੇਰਾ। ਸਾਨੂੰ ਘੁਲਦਿਆਂ ਵੇਖ ਲੋਕ ਅੱਖਾਂ ਝਪਕਣੀਆਂ ਭੁੱਲ ਗਏ। ਇੱਕ ਪਾਸੇ ਇਲਾਕੇ ਦੇ ਮੰਨੇ ਹੋਏ ਕਾਲਾ ਭਲਵਾਨ ਦਾ ਪੁੱਤ ਤੇ ਦੂਜੇ ਪਾਸੇ ਮੈਂ ਨਵਾਂ ਨਵਾਂ ਇਸ ਅਖਾੜੇ ਵਿੱਚ ਆਇਆ ਕੱਲ੍ਹ ਦਾ ਛੋਕਰਾ। ਜ਼ਬਰਦਸਤ ਘੋਲ ਹੋਇਆ ਸਾਡੇ 'ਚ। ਬਹੁਤ ਜੱਦੋ ਜ਼ਹਿਦ ਤੋਂ ਬਾਅਦ ਵੀ ਮੈਂ ਆਪਣੀ ਪਿੱਠ ਨਾ ਲੱਗਣ ਦਿੱਤੀ। ਚੰਗੀ ਸ਼ਾਬਾਸ਼ੀ ਖੱਟ ਲਿਆ ਮੈਂ ਉੱਥੋਂ, ਪਰ ਕਿੰਨੇ ਦਿਨ ਸਰੀਰ ਟੁੱਟਿਆ ਟੁੱਟਿਆ ਰਿਹਾ ਮੇਰਾ।
ਵਿਸਾਖੀ ਵਾਲੇ ਦਿਨ ਮੁੜ ਤੁਰ ਪਿਆ ਬਲਾਚੌਰ ਟਾਹਲੀ ਸਾਹਿਬ ਗੁਰਦੁਆਰਾ ਸਾਹਿਬ ਮੱਥਾ ਟੇਕਣ। ਇੱਥੇ ਵੀ ਇਸ ਦਿਨ ਚੰਗਾ ਮੇਲਾ ਭਰਦਾ। ਇੱਥੇ ਸ਼ਾਮ ਨੂੰ ਇੱਕ ਪਾਸੇ ਬਲਦਾਂ ਦੀਆਂ ਦੌੜਾਂ ਲੱਗਦੀਆਂ, ਦੂਜੇ ਪਾਸੇ ਭਲਵਾਨਾਂ ਦੇ ਘੋਲ ਹੁੰਦੇ। ਇਸ ਵਾਰ ਕਿਸਮਤ ਨੇ ਸੋਹਣਾ ਸਾਥ ਦਿੱਤਾ, ਜੋ ਕਦੇ ਸੋਚਿਆ ਵੀ ਨਹੀਂ ਸੀ ਉਹ ਹੋ ਗਿਆ। ਪਤਾ ਨਹੀਂ ਮੇਰੀ ਕਿਸਮਤ ਜ਼ਿਆਦਾ ਚੰਗੀ ਸੀ ਜਾਂ ਦੂਜੇ ਦੀ ਰੁੱਸੀ ਹੋਈ। ਭਲਵਾਨ ਚੰਗਾ ਭਲਾ ਘੁਲਦਾ ਘੁਲਦਾ ਡਿੱਗ ਪਿਆ। ਉਹਦੇ ਕਿਤੇ ਕਸੂਤੀ ਥਾਂ ਗੁੱਝੀ ਸੱਟ ਲੱਗੀ। ਮੈਂ ਧੱਕੇ ਨਾਲ ਹੀ ਜਿੱਤ ਗਿਆ। ਮੈਂ ਅਖਾੜੇ ਵਿੱਚੋਂ ਬੂਰੀ ਝੋਟੀ ਜਿੱਤ ਕੇ ਪਿੰਡ ਪਰਤਿਆ। ਆਥਣ ਵੇਲੇ ਜਦ ਝੋਟੀ ਲੈ ਕੇ ਪਿੰਡ ਵੜਿਆ ਤਾਂ ਸਾਡੇ ਪਿੰਡ ਦੇ ਮਹਿੰਗੇ ਢੋਲੀ ਨੇ ਢੋਲ ਦੇ ਡੱਗੇ ਨਾਲ ਮੇਰਾ ਸਵਾਗਤ ਕੀਤਾ। ਝੋਟੀ ਦੀ ਪਿੱਠ ਤੇ ਦਿੱਤੀ ਫੁਲਕਾਰੀ ਵੇਖ ਸੱਥ ਵਿੱਚ ਬੈਠੇ ਬਜ਼ੁਰਗ ਬਾਪੂ ਨੂੰ ਮਖੌਲਾਂ ਕਰਨ, ਲੈ ਬਈ ਮੱਘਰ ਸਿਉਂ, ਤੇਰਾ ਪੁੱਤ ਵੀ ਲੈ ਆਇਆ ਫੁਲਕਾਰੀ ਵਾਲੀ, ਨਾ ਹੁਣ ਸਾਡਾ ਮੂੰਹ ਵੀ ਮਿੱਠਾ ਕਰਾਉਣਾ ਜਾਂ ਆਈਓਂ ਸਾਰ ਦੇਣਾ। ਬਜ਼ੁਰਗ ਦੀ ਗੱਲ ਸੁਣ ਬਾਪੂ ਕਪਾਹ ਦੇ ਟਾਂਡਿਆਂ ਵਾਂਗੂ ਖਿੜ ਗਿਆ। ਬਾਪੂ ਕੁਝ ਕਹਿੰਦਾ, ਬਤਨੇ ਬਾਬੇ ਨੇ ਪਹਿਲਾਂ ਹੀ ਮੋਰਚਾ ਸਾਂਭ ਲਿਆ। ਨਾ ਭਾਈ, ਬਹੁਤਾ ਮਿੱਠਾ ਵੀ ਚੰਗਾ ਨਹੀਂ, ਮੇਰਾ ਤਾਂ ਮਿੱਠਾ ਖਾ ਖਾ ਕੇ ਮੂੰਹ ਪੱਕ ਗਿਆ। ਉਂਝ ਵੀ ਡਾਕਟਰ ਕਹਿੰਦੇ ਬਹੁਤਾ ਮਿੱਠਾ ਵੀ ਬਿਮਾਰੀਆਂ ਦੀ ਜੜ੍ਹ ਹੈ, ਡਾਕਟਰਾਂ ਦੀ ਵੀ ਮੰਨਣੀ ਪੈਂਦੀ ਹੈ। ਬਤਨੇ ਬਾਬੇ ਦੀਆਂ ਗੱਲਾਂ ਸੁਣ ਦਾਣੂ ਨੇ ਵੀ ਗੱਲ ਨਿਬੇੜਨ ਦੀ ਕਰੀ। ਆਹੋ, ਹੁਣ ਤਾਂ ਮੂੰਹ ਕੌੜਾ ਕਰਾ ਕੇ ਹੀ ਸਰਨਾ। ਸਾਰੇ ਹੱਸ ਪਏ। ਦਾਣੂ ਬਾਪੂ ਵੱਲ ਵੇਖਦਾ ਹੋਇਆ, ਉਹ ਲਿਆ ਦੇ ਬਈ ਜੇ ਕੋਈ ਪਿਆ ਦੀਆ ਪੂਆ ਘਰ ਦੀ ਕੱਢੀ ਦਾ। ਬਤਨਾ ਬਾਬਾ ਬੁੱਲ੍ਹਾਂ ਤੇ ਜੀਭ ਫੇਰਦਾ ਹੋਇਆ, ਉਹ ਦੇਸੀ ਦੀ ਰੀਸ ਕਿੱਥੇ ਕਰ ਲੂ ਅੰਗਰੇਜ਼ੀ, ਦੇਸੀ ਨੂੰ ਤਾਂ ਵੇਖ ਕੇ ਹੀ ਨਸ਼ਾ ਹੋ ਜਾਂਦਾ। ਦਾਣੂ ਬਾਬੇ ਬਤਨੇ ਨੂੰ ਟਿੱਚਰਾਂ ਕਰਨ ਲੱਗਿਆ, ਲੈ ਬਾਪੂ ਫਿਰ ਤਾਂ ਤੈਨੂੰ ਦੂਰੋਂ ਹੀ ਦਰਸ਼ਨ ਕਰਾ ਦਿੰਦੇ ਆ, ਘੁੱਟ ਲਾਉਣ ਦੀ ਕੀ ਲੋੜ ਹੈ, ਨਾਲੇ ਡਾਕਟਰ ਕਹਿੰਦੇ ਦਾਰੂ ਵੀ ਤਾਂ ਖਰਾਬ ਕਰਦੀ ਆਪਣੀ ਸਿਹਤ ਨੂੰ। ਦਾਣੂ ਦੀ ਗੱਲ ਸੁਣ ਹਾਸਿਆਂ ਦੀ ਵਾਛੜ ਛਿੜ ਪਈ। ਮੇਰੀ ਮਾਂ ਨੇ ਝੋਟੀ ਦੇ ਵਿਹੜੇ ਵਿੱਚ ਵੜਨ ਤੋਂ ਪਹਿਲਾਂ ਸਰ੍ਹੋਂ ਦਾ ਤੇਲ ਚੋਇਆ, ਚਾਵਾਂ ਨਾਲ ਆਟੇ ਦਾ ਚੌਮੁਖੀਆ ਦੀਵਾ ਦੇਸੀ ਘਿਓ ਦਾ ਬਾਲਿਆ, ਫਿਰ ਗੁੜ ਦੀ ਪੇਸੀ ਆਟੇ ਦੇ ਪੇੜੇ ਵਿੱਚ ਲਪੇਟ ਕੇ ਝੋਟੀ ਦੇ ਮੂੰਹ ਵਿੱਚ ਪਾਈ। ਝੋਟੀ ਨੇ ਵੀ ਲੰਬੀ ਜੀਭ ਕੱਢ ਬੀਬੀ ਦੇ ਹੱਥੋਂ ਝੱਟ ਪੇੜਾ ਸਾਂਭ ਲਿਆ। ਪੇੜਾ ਲੰਘਾਰਨ ਤੋਂ ਬਾਅਦ ਵੀ ਕਿੰਨਾ ਚਿਰ ਝੋਟੀ ਮੂੰਹ ਨਾਲ ਬੀਬੀ ਦਾ ਹੱਥ ਚੱਟਦੀ ਰਹੀ। ਬੀਬੀ ਵੀ ਉਹਨੂੰ ਨਿਆਣਿਆਂ ਵਾਂਗੂ ਪੁਚਕਾਰਦੀ ਰਹੀ। ਉਸ ਝੋਟੀ ਦੀ ਵੱਖਰੀ ਟੌਰ ਸੀ ਸਾਡੇ ਘਰ ਵਿੱਚ। ਮੇਰੀ ਮਾਂ ਉਹਨੂੰ ਕਰਮੋ ਆਖਦੀ। ਜਦੋਂ ਦੀ ਕਰਮੋ ਘਰ ਆਈ ਦੁੱਧ 'ਚ ਹੀ ਵਾਧਾ ਹੋਇਆ, ਘਰ 'ਚ ਘਿਓ ਦੁੱਧ ਕਦੇ ਨਾ ਥੁੜਿਆ। ਚੰਗਾ ਡੈਡੀ ਜੀ, ਆਖ ਸ਼ਰਨਜੀਤ ਆਪਣੀ ਐਕਟਿਵਾ ਨੂੰ ਕਿੱਕਾਂ ਮਾਰਨ ਲੱਗੀ। ਕਿੰਨੇ ਦਿਨਾਂ ਦੀ ਕਹਿੰਦੀ, ਮੇਰੀ ਐਕਟਿਵਾ ਦੀ ਸੈਲਫ ਖਰਾਬ ਹੈ, ਸਰਵਿਸ ਕਰਾਉਣ ਵਾਲੀ। ਇੱਕ ਦਿਨ ਰਣਜੀਤ ਗਿੰਦੀ ਦੀਆਂ ਮਿੰਨਤਾਂ ਕਰ ਕਰਕੇ ਥੱਕ ਗਈ ਕਿ ਸਕੂਟਰੀ ਦਾ ਕੰਮ ਕਰਵਾ ਲਿਆ, ਪਰ ਉਹ ਬੰਦੇ ਦਾ ਪੁੱਤ ਕਿੱਥੇ ਆਖੇ ਲੱਗਦਾ ਕਿਸੇ ਦੇ ਛੇਤੀ। ਮੇਰੀ ਬੇਇੱਜ਼ਤੀ ਬਚਪਨ ਤੋਂ ਪਰਤ ਆਈ ਤੇ ਅਖਬਾਰ ਦੀਆਂ ਹੋਰ ਖਬਰਾਂ ਨਾਲ ਸਾਂਝ ਪਾਉਣ ਦਾ ਯਤਨ ਕਰਦਿਆਂ ਮੇਰਾ ਧਿਆਨ ਮੱਲੋ ਮੱਲੀ ਇੱਕ ਖਬਰ ਨੇ ਆਪਣੇ ਵੱਲ ਖਿੱਚ ਲਿਆ। ਖਬਰ ਸੀ, ਉਹ ਪੁੱਛਦੇ ਸਾਨੂੰ ਇਨਸਾਫ ਕਦੋਂ ਮਿਲਣਾ ਹੈ, ਕੀ ਕਦੇ ਮਿਲੇਗਾ ਵੀ ਜਾਂ ਨਹੀਂ।
ਅੰਮ੍ਰਿਤਸਰ ਦੇ ਸਰਜੀਤ ਸਿੰਘ ਨੂੰ ਉਸ ਕਾਲੇ ਦੌਰ ਵਿੱਚ ਮੁਕਾਬਲਾ ਬਣਾ ਕੇ ਖਤਮ ਹੋਇਆ ਸਮਝ ਕੇ ਪੋਸਟਮਾਰਟਮ ਲਈ ਹਸਪਤਾਲ ਸੁੱਟ ਕੇ ਪਰਤ ਗਏ ਸਨ ਕੁਝ ਹਰਲ ਹਰਲ ਕਰਦੇ ਸਿਪਾਹੀ। ਡਾਕਟਰਾਂ ਨੇ ਜਦੋਂ ਨਬਜ਼ ਚੱਲਦੀ ਵੇਖੀ ਤਾਂ ਆਪਣਾ ਫਰਜ਼ ਨਿਭਾਉਣ ਲੱਗੇ, ਪਰ ਦਰਿੰਦਿਆਂ ਨੇ ਤਾਂ ਉਹਨਾਂ ਨੂੰ ਖਤਮ ਕਰ ਦਿੱਤਾ ਸੀ, ਫਿਰ ਕਿਵੇਂ ਬਰਦਾਸ਼ਤ ਕਰਦੇ ਉਸ ਦੇ ਹੋਰ ਸਾਹਾਂ ਨੂੰ? ਉਹ ਮੁੜ ਚੁੱਕ ਕੇ ਲੈ ਗਏ ਉਸ ਅੱਧ ਮਰੇ ਸਰੀਰ ਨੂੰ ਤੇ ਮੁੜ ਸਾਰੇ ਸਾਹ ਮੁਕਾ ਕੇ ਆਪਣੀ ਤਸੱਲੀ ਕਰਕੇ ਦੁਬਾਰਾ ਪੋਸਟਮਾਰਟਮ ਲਈ ਭਰਤੀ ਕਰਵਾ ਗਏ ਉਸੇ ਹਸਪਤਾਲ ਵਿੱਚ। ਇੰਨੇ ਸਾਲਾਂ ਬਾਅਦ ਮੁਲਜ਼ਮਾਂ ਨੇ ਆਪਣਾ ਗੁਨਾਹ ਤਾਂ ਕਬੂਲ ਕਰ ਲਿਆ, ਪਰ ਤਬਾਹ ਹੋਈਆਂ ਜ਼ਿੰਦਗੀਆਂ ਲਈ ਕੀ ਇੰਨਾ ਇਨਸਾਫ ਬਹੁਤ ਹੈ? ਮੈਂ ਅਖਬਾਰ ਪੜ੍ਹ ਉਹਨੂੰ ਇੱਕ ਪਾਸੇ ਰੱਖ ਦਿੰਦਾ ਹਾਂ ਤੇ ਮੁੜ ਭਟਕਣ ਲੱਗਦਾ ਆਪਣੇ ਮਨ ਦੀਆਂ ਕੰਧਾਂ ਤੇ ਉੱਗੀਆਂ ਬੇਦਰਦ ਕੰਡਿਆਲੀ ਯਾਦਾਂ ਦੇ ਮਾਰੂਥਲ ਵਿੱਚ। ਬਾਕੀ ਅਗਲੇ ਭਾਗ ਵਿੱਚ। ਧੰਨਵਾਦ।